ਜਿਹਨੂੰ ਖਾਲਿਸਤਾਨੀ ਸਮਰਥਕਾਂ ਨੇ ਨਾ ਆਪਦਾ ਪਾਪਾ ਬਣਾਇਆ ਹੋਇਆ, ਬਾਪੂ ਬਣਾਇਆ ਹੋਇਆ, ਜਿਹਦੇ ਪਿੱਛੇ ਲੱਗ ਲੱਗ ਕੇ ਇਹ ਰੋਜ਼ ਉੱਥੇ ਮੁਜ਼ਾਹਰੇ ਕਰਦੇ ਆ ਕੈਨੇਡਾ ਅਮਰੀਕਾ ਦੇ ਵਿੱਚ khalistan ਦੇ ਝੰਡੇ ਚੱਕ ਚੱਕ ਕੇ, ਤੇ ਭਾਰਤ ਦੇ ਝੰਡੇ ਕਦੇ ਸਾੜ ਦਿੰਦੇ ਆ, ਕਦੇ ਕੀ ਕਰ ਦਿੰਦੇ ਆ, ਪੈਰਾਂ ਥੱਲੇ ਰੋਲਦੇ ਆ। ਆ ਦੇਖ ਲਓ ਕੀ ਆਖੀ ਜਾਂਦਾ।
ਸਿੱਖ ਫੌਜੀਓ, Hindon Air Force Station, Pathankot Air Force Station, Jalandhar Cantt, Bathinda Cantt ਤੇ ਫਿਰੋਜ਼ਪੁਰ ਕੈਂਟ, ਉੱਥੇ ਇਨਫੋਰਮੇਸ਼ਨ ਪ੍ਰੋਵਾਈਡ ਕਰੋ Sikhs for justice ਨੂੰ ਤੇ ਗਿਆਰਾਂ ਮਿਲੀਅਨ ਡਾਲਰ ਫੰਡ ਹੈ। ਇਹ ਅਸੀਂ ਜਸੂਸੀ ਇਨਫੋਰਮੇਸ਼ਨ ਪਾਕਿਸਤਾਨ ਤੇ ਪਾਕਿਸਤਾਨ ਦੀਆਂ ਫੌਜਾਂ ਨੂੰ ਦੇ ਕੇ ਇਸ ਭਾਰਤ ਦੇ ਟੁਕੜੇ ਕਰਨੇ ਹੈ। ਅਸੀਂ ਸਾਥ ਦਿਆਂਗੇ ਪਾਕਿਸਤਾਨ ਦੀਆਂ ਫੌਜਾਂ ਦਾ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਉਣ ਦੇ ਲਈ।
ਤੁਹਾਡੇ ਉੱਤੇ ਹਮਲਾ ਕਰਾਉਣ ਦੀਆਂ ਸਾਜ਼ਿਸ਼ਾਂ ਘੜੀ ਜਾਂਦਾ। ਪਾਕਿਸਤਾਨ ਨੂੰ ਸਰੇਆਮ ਆਖੀ ਜਾਂਦਾ, ਕਹਿੰਦਾ ਤੁਸੀਂ ਭਾਰਤ ਤੇ ਕਰੋ ਹਮਲਾ, ਕਹਿੰਦਾ ਅਸੀਂ ਤੁਹਾਡੇ ਨਾਲ ਆ, ਪੂਰੀ ਸਿੱਖ ਕੌਮ ਕਹਿੰਦਾ ਤੁਹਾਡਾ ਸਾਥ ਦੇਊਗੀ। ਅਸੀਂ ਕਹਿੰਦਾ ਭਾਰਤੀ ਫੌਜ ਨੂੰ ਪੰਜਾਬ ਨਹੀਂ ਟੱਪਣ ਦਿੰਦੇ, ਜੇ ਭਾਰਤੀ ਫੌਜ ਪਾਕਿਸਤਾਨ ਤੇ ਹਮਲਾ ਕਰਦੀ ਆ, ਸਿੱਖ ਕਹਿੰਦਾ ਉਹਨੂੰ ਰੋਕਣਗੇ, ਅਸੀਂ ਅੱਗੇ ਨਹੀਂ ਵਧਣ ਦਿੰਦੇ ਤੇ ਤੁਸੀਂ ਕਹਿੰਦਾ ਹਮਲਾ ਕਰੋ।
And I can assure Pakistan Awam ਕਿ ਅਸੀਂ ਪਾਕਿਸਤਾਨ ਦੇ ਨਾਲ ਇੱਟ ਵਾਂਗੂ ਖੜੇ ਹਾਂ। ਕੋਈ ਇੰਡੀਅਨ ਆਰਮੀ ਦੀ ਅਸੀਂ ਇੰਨੀ ਹਿੰਮਤ ਨਹੀਂ ਹੋਣ ਦਿਆਂਗੇ ਕਿ ਉਹ ਪੰਜਾਬ ਚੋਂ ਲੰਘ ਕੇ ਪਾਕਿਸਤਾਨ ਦੇ ਉੱਤੇ ਹਮਲਾ ਕਰਨ, ਕਿਉਂਕਿ ਪਾਕਿਸਤਾਨ ਜਿਹੜਾ ਹੈ ਜਿਸ ਦਾ ਉਸ ਦਾ ਨਾਮ ਹੀ ਪਾਕ ਹੈ। ਇੱਥੋਂ ਤੁਹਾਨੂੰ ਪਾਕਿਸਤਾਨ ਨੂੰ ਸਮਝਣਾ ਪੈਣਾ, ਸਿੱਖ ਸਮਝ ਚੁੱਕਿਆ ਹੈ। ਉਹ ਇੱਕ ਪਾਕ ਜਗ੍ਹਾ ਹੈ ਜਿੱਥੇ ਸਾਡੇ ਗੁਰੂ ਨਾਨਕ ਸਾਹਿਬ ਦਾ ਘਰ ਹੈ। ਅਸੀਂ ਭਾਰਤੀ ਫੌਜਾਂ ਨੂੰ ਪੰਜਾਬ ਚੋਂ ਲੰਘਣ ਨਹੀਂ ਦਿਆਂਗੇ ਇਸ ਵਾਰ।
ਬਠਿੰਡੇ ਤੇ ਹਮਲਾ ਕਰਵਾਉਣ ਨੂੰ ਕਹਿ ਰਿਹਾ, ਕਹਿ ਰਿਹਾ ਬਠਿੰਡੇ ਤੇ ਹਮਲਾ ਕਰੋ ਤੇ ਤੁਸੀਂ ਇਹਦਾ ਸਾਥ ਦਿੰਦੇ ਹੋ। ਫਿਰ ਕਹਿੰਦੇ ਹੋ khalistan ਨੂੰ ਤੁਸੀਂ ਸਮਰਥਨ ਨਹੀਂ ਦਿੰਦੇ, ਇਹਨੂੰ ਸਾਥ ਨਹੀਂ ਦਿੰਦੇ। ਕਿਉਂ ਸਾਥ ਦਈਏ ਬਈ, ਇਹਦਾ ਦੱਸੋ ਹੁਣ ਕਿਹੜੀ ਗੱਲੋਂ ਸਾਥ ਦਈਏ? ਹੈਗਾ ਇਹ ਕਿਸੇ ਪਾਸੇ ਸਿੱਖ? ਚੱਲ ਆਪਾਂ ਤਾਂ ਜੇ ਕੇਸ ਕਟਾਏ ਹੋਏ ਆ ਤਾਂ ਭਈ ਦਾੜੀ ਮੁੱਛ ਵੀ ਕਟਾਈ ਹੋਈ, ਇਹਨੇ ਦਾੜੀ ਰੱਖੀ ਆ ਤੇ ਵੀ ਕੇਸ ਕਿਉਂ ਨਹੀਂ ਰੱਖੇ? ਜੇ ਇਹ ਖਾਲਿਸਤਾਨੀ ਆ, ਜੇ ਇਹ ਖਾਲਸਿਆਂ ਦਾ ਸਮਰਥਕ ਆ, ਖਾਲਸਿਆਂ ਦਾ ਦੇਸ਼ ਬਣਾਉਣਾ ਚਾਹੁੰਦਾ ਤੇ ਆਪਦੇ ਆਪ ਨੂੰ ਪ੍ਰਧਾਨ ਕਹਿੰਦਾ ਇਹ ਸਿੱਖਾਂ ਦਾ, ਫਿਰ ਇਹਨੇ ਕੇਸ ਕਿਉਂ ਨਹੀਂ ਰਹੇ? ਇੱਕ ਇੱਕ ਚੀਜ਼ ਮੈਨੂੰ ਦੱਸ ਦਿਓ, ਇਹਦਾ ਜਵਾਬ ਅੱਜ ਤੱਕ ਕਿਸੇ ਨੇ ਦਿੱਤਾ ਨਹੀਂ। ਪਤਾ ਕਿਉਂ ਨਹੀਂ ਰੱਖੇ? ਕਿਉਂਕਿ ਇਹਨੂੰ ਇਹਦਾ ਧਰਮ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ। ਇਹ ਸਿੱਖ ਹੈ ਹੀ ਨਹੀਂ, ਇਹ ਇੱਕ ਨਕਲੀ ਸਿੱਖ ਆ। ਤੁਸੀਂ ਇੱਧਰ ਲੋਕਾਂ ਨੂੰ ਨਕਲੀ ਸਿੱਖਾਂ ਦੇ ਖਿਤਾਬ ਦਿੰਦੇ ਰਹਿੰਦੇ ਹੋ ਨਾ, ਕਦੇ ਕਿਹਨੂੰ ਕਹਿ ਦਿੰਦੇ ਹੋ ਨਕਲੀ ਸਿੱਖ ਆ, ਆਹ ਨਕਲੀ ਸਿੱਖ ਹੈ ਜੀ। ਅਸਲ ਦੇ ਵਿੱਚ ਨਕਲੀ ਸਿੱਖ ਇਹ ਆ ਜਿਹੜਾ ਅਮਰੀਕਾ 'ਚ ਬੈਠਾ, ਤੁਹਾਨੂੰ ਪਤਾ ਹੀ ਹੈ ਇਹ ਕੌਣ ਆ। ਇਹ ਪਾਕਿਸਤਾਨ ਦਾ ਇੱਕ ਟੈਰਰਿਸਟ ਆ ਬਹੁਤ ਵੱਡਾ, ਤੇ ਇਹ ਉਹਨਾਂ ਦਾ ਪੂਰਾ ਸਾਥ ਦਿੰਦਾ। ਇਹਦੇ ਉੱਧਰ ਬੰਦੇ ਵੀ ਹੈਗੇ, ਠੀਕ ਹੈ ਨਾ। ਇਹਦਾ ਇੱਕੋ ਇੱਕ ਮਕਸਦ ਆ ਵੀ ਇੱਥੇ ਪਾਕਿਸਤਾਨ ਦਾ ਬਸ ਕਬਜ਼ਾ ਹੋ ਜੇ।
ਤੇ ਇਹਦਾ ਜਿਹੜਾ ਧਰਮ ਆ ਉਹ ਸਿੱਖ ਹੈ ਨਹੀਂ, ਨਹੀਂ ਤਾਂ ਇਹਦੇ ਹੁਣ ਤੱਕ ਕੇਸ ਰੱਖੇ ਹੁੰਦੇ। ਇਹ ਬਹੁਤ ਵੱਡਾ ਫਰੇਬੀ ਆ ਤੇ khalistan ਦੇ ਨਾਂ ਦੇ ਉੱਤੇ ਅਰਬਾਂ ਰੁਪਏ ਦਾ ਫੰਡ ਖਾ ਚੁੱਕਿਆ ਲੋਕਾਂ ਦਾ। ਤੇ ਹੁਣ ਇਹਦਾ ਬਸ ਇਹੀ ਮਕਸਦ ਹੁੰਦਾ ਵੀ ਆਪਣੇ ਲੋਕ ਕਿਤੇ ਲੋੜ ਲੜਦੇ ਰਹਿਣ ਇੱਕ ਦੂਜੇ ਨਾਲ। ਕਦੇ ਇਹ ਜਾਣ ਕੇ ਇੱਧਰ ਪੰਜਾਬ ਦੇ ਵਿੱਚ ਗੁਰਦੁਆਰੇ ਦੇ ਉੱਤੇ ਕਿਸੇ ਦੇ ਉੱਤੇ ਕੁਝ ਕਰਵਾ ਦਿੰਦਾ ਕਿਸੇ ਹਿੰਦੂ ਤੋਂ, ਤੇ ਕਦੇ ਕਿਸੇ ਸਿੱਖ ਤੋਂ ਕਿਸੇ ਮੰਦਿਰ ਦੇ ਉੱਤੇ ਕੁਝ ਕਰਵਾ ਦਿੰਦਾ, ਉਹ ਕੰਮ ਆ ਬਸ ਇਹਦਾ। ਤੇ ਹੁਣ ਵੀ ਉਹੀ ਕਰ ਰਿਹਾ। ਤੁਸੀਂ ਖੁਦ ਸੋਚੋ ਵੀ ਉਹਨੂੰ ਸਾਥ ਕਿਉਂ ਦਈਏ ਅਸੀਂ, ਜਿਹੜਾ ਕਹਿ ਰਿਹਾ ਬਠਿੰਡੇ ਦੇ ਉੱਤੇ, ਫਿਰੋਜ਼ਪੁਰ ਦੇ ਉੱਤੇ ਹਮਲਾ ਕਰਵਾਓ, ਬਠਿੰਡੇ ਨੂੰ ਕਹਿੰਦਾ ਹਮਲਾ ਕਰੋ ਅਸੀਂ ਜਾਣਕਾਰੀ ਦੇਵਾਂਗੇ। ਕਿਵੇਂ ਸਾਥ ਦਈਏ ਉਹਦਾ, ਆਪ ਦੱਸੋ ਮਾੜਾ ਜਿਹਾ। ਕਿਵੇਂ ਇਹਦੇ ਇਹਨੂੰ ਵੋਟਾਂ ਪਾ ਦੇਈਏ? ਰੈਫਰੈਂਡਮ ਦੇ ਵਿੱਚ ਇਹਨੂੰ ਵੋਟਾਂ ਪਾਉਣ ਨੂੰ ਕਹਿੰਦੇ ਸੀ, ਕਿਵੇਂ ਪਾ ਦਈਏ ਇਹਨੂੰ ਵੋਟਾਂ? ਤੇ ਤੁਸੀਂ ਕਿਹੜੇ ਮੂੰਹ ਨਾਲ, ਮੈਂ ਸਾਰੇ ਅਮਰੀਕਾ ਦੇ ਵਿੱਚ ਵਸਦੇ, ਕੈਨੇਡਾ ਦੇ ਵਿੱਚ ਵਸਦੇ ਸਿੱਖਾਂ ਨੂੰ ਕਹਿ ਰਿਹਾ, ਤੁਸੀਂ ਕਿਹੜੇ ਮੂੰਹ ਨਾਲ ਇਹਨੂੰ ਆਪਦਾ ਆਗੂ ਕਹਿੰਦੇ ਹੋ? ਜਿਹੜਾ ਉਹ ਜਿਹੀਆਂ ਗੱਲਾਂ ਕਰਦਾ, ਜਿਹੜਾ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਉਜਾੜਨ ਦੀਆਂ ਗੱਲਾਂ ਕਰਦਾ, ਤੁਸੀਂ ਕਿਹੜੇ ਮੂੰਹ ਨਾਲ ਇਹਨੂੰ ਆਪਦਾ ਆਗੂ ਕਹਿੰਦੇ ਹੋ? ਇਸ ਗੱਲ ਦਾ ਜਵਾਬ ਦਿਓ ਮਾੜਾ ਜਿਹਾ। ਤੁਸੀਂ ਕਿਹੜੇ ਹੱਕ ਨਾਲ, ਤੁਸੀਂ ਕਿਵੇਂ ਇਹਦੇ ਪਿੱਛੇ ਲੱਗ ਕੇ ਉੱਤੇ ਸੜਕਾਂ ਦੇ ਉੱਪਰ khalistan ਦੇ ਝੰਡੇ ਲਹਿਰਾਉਂਦੇ ਹੋ? ਸਾਡਾ khalistan, ਸਾਡਾ khalistan, ਐ ਲਓਗੇ khalistan? ਆਪਦੇ ਹੀ ਪਿੰਡਾਂ ਸ਼ਹਿਰਾਂ ਨੂੰ ਉਜਾੜ ਕੇ ਲਓਗੇ khalistan? ਪੁੱਛ ਲਓ ਇਹ ਤੋਂ ਵੀ ਤੂੰ ਕਿਹਦਾ ਸਮਰਥਕ ਹੈ, ਵੀ ਤੂੰ ਪਾਕਿਸਤਾਨ ਚਾਹੁੰਦਾ ਕਿ ਤੂੰ khalistan ਚਾਹੁੰਦਾ? khalistan ਦਾ ਮਤਲਬ ਕੀ ਪਾਕਿਸਤਾਨ ਦਾ ਕਬਜ਼ਾ ਕਰਵਾਉਣਾ ਇੱਥੇ? ਜਵਾਬ ਦੇ ਦਿਓ ਮਾੜਾ ਜਿਹਾ ਇਸ ਵੀਡੀਓ 'ਚ।